ਬਹੁਤ-ਬਹੁਤ ਧੰਨਵਾਦ ਸਾਰਾ মিডিਆ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਜਿੰਨੇ ਵੀ ਮੰਚਨ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਮਾਫੀ ਚਾਹੁੰਨਾ ਕਿ ਥੋੜਾ ਪ੍ਰੈਸ ਕਾਨਫਰੰਸ ਦੇਰੀ ਨਾ ਹੋਈ ਹੈ ਔਰ ਮੈਂ ਚਾਹੁੰਗਾ ਕਿ ਜੋ ਕੱਲ ਆਪਣੇ ਸਾਰਿਆਂ ਦੇ ਚਹਤੇ ਤੇ ਜਦੋਂ ਥੋੜਾ ਬਹੁਤ ਆਪਣੇ ਕੰਮਾਂ ਤੋਂ ਟੈਨਸ਼ਨਾਂ ਚ ਹੁੰਦੇ ਸੀ ਤਾਂ ਉਹਨਾਂ ਨੇ ਕੈਸਟਾਂ ਸੁਣ-ਸੁਣ ਕੇ ਉਹਨਾਂ ਦੀਆਂ ਫਿਲਮਾਂ ਦੇਖ-ਦੇਖ ਕੇ ਰਿਲੈਕਸ ਹੁੰਦੇ ਸੀ ਜਸਵਿੰਦਰ ਪੱਲਾ ਜੀ ਉਹਨਾਂ ਦੀ ਮੌਤ ਹੋਈ ਤੇ ਬੜੀ ਅਫਸੋਸਨਾਕ ਗੱਲ ਹੈ ਪੰਜਾਬੀ ਕਲਾ ਜਗਤ ਲਈ ਵੀ ਔਰ ਪੰਜਾਬੀ ਮਾਂ ਬੋਲੀ ਲਈ ਵੀ ਮੈਂ ਚਾਹੂੰਗਾ ਜੇ ਥੋੜੀ ਜਿਹੀ ਤਾਂ ਮੌਨ ਉਹਨਾਂ ਦੇ ਯਾਦ ਦੇ ਵਿੱਚ ਰੱਖ ਕੇ ਆਪਾਂ ਸ਼ੁਰੂ ਕਰੀਏ bara muhattafi urin da gamba ਆਪਣੇ ਆਪ ਨੂੰ ਲੋਕਾਂ ਦੀ ਹਿਤਾਸ਼ੀ ਕਹਿੰਦੀ ਹੈ ਤੇ ਅਸੀਂ 80 ਕਰੋੜ ਲੋਕਾਂ ਨੂੰ ਪੀ ਡੀ ਐਸ ਰਾਹੀਂ ਰਾਸ਼ਨ ਦਿੰਨੇ ਆ ਹੋਰ ਬਿਤਨੇ ਕੀ ਕੀ ਕਸੀ ਲੋਕਾਂ ਦੇ ਭਾਗਯਪਦਾਤਾ ਬਣੇ ਬੈਠੇ ਜਿਹੜੇ ਤੇ ਰੀਸੈਂਟਲੀ ਸਾਡੇ ਕੋਲ ਜਿਹੜੀ ਰਿਪੋਰਟ ਆਈ ਹੈ ਉਹਦੇ ਵਿੱਚ ਭਾਜਪਾ ਸਰਕਾਰ ਜਿਹੜੀ ਹੈ ਸੈਂਟਰ ਦੀ 8,2493 802 493 ਰਾਸ਼ਨ ਕਾਰਡ ਕੱਟ ਰਹੀ ਹੈ ਜੀ ਕੈਂਸਲ ਕਰ ਰਹੀ ਹੈ ਇਹਦਾ ਮਤਲਬ ਜੇ ਇੱਕ ਰਾਸ਼ਨ ਕਾਰਡ ਨਾਲ 4 ਜੀ ਜੋੜੀਏ ਤਾਂ ਲਗਭਗ 30 ਲੱਖ ਬੰਦਾ ਜਿਹੜਾ ਪੰਜਾਬ ਦਾ ਉਹ ਰਾਸ਼ਨ ਤੋਂ ਵਾਂਝਾ ਹੋ ਜਾਊਗਾ ਇੱਕ ਪਾਸੇ ਤਾਂ ਕਹਿੰਦੇ ਅਸੀਂ ਹਤੈਸ਼ੀ ਆ ਅਸੀਂ विश्व गुरु बना तो दूजे पास वोट चोर तो बाद हम राशन चोर भी बन गया वोट चोरी का तो आ गया सामने सारा कुछ तो मानयोग कोर्ट ने भी कहता हूँ राशन भी चोरी कर ਔਰ ਪੰਜਾਬ ਦਾ ਰਾਸ਼ਨ 80 ਨੂੰ ਪੈਦਾ ਕਰਕੇ ਦਿੰਨੇ ਆ 8 ਲੱਖ 2493 ਰਾਸ਼ਨ ਕਾਰਡ ਕੱਟਣ ਲੱਗੇ ਨੇ ਲਗਭਗ ਇਹਦਾ ਕਰਟੇਰੀਆ ਕੀ ਰੱਖਿਆ ਕੱਟਣ ਦਾ ਕਹਿੰਦੇ ਜੀ ਤੁਹਾਡੇ ਕੋਲੇ 4 ਪਈਆਂ ਵਾਲੇ ਵਾਹਨ ਨੇ ਜਿਹਦੇ ਕੋਲ 4 ਪਈਆਂ ਵਾਲਾ ਵਾਹਨ ਹੈ ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ 2.5 ਲੱਖ ਤੋਂ ਟਟਾ ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ ਤੇ ਜੇ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ whatever ਹੁਣ ਮੇਰਾ ਸਵਾਲ ਇਹ ਹੈ ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ ਉਹ ਹੋ ਸਰਕਾਰੀ ਨੌਕਰੀ ਤੇ ਲੱਗਣਸਾਰ ਅੱਜ ਕੱਲ ਇਹ ਰਿਵਾਜ ਹੋ ਗਿਆ ਉਹ ਸ਼ਹਿਰ ਸ਼ਿਫਟ ਕਰ ਜਾਂਦਾ ਉਹਦੇ ਬੱਚੇ ਪੜਾਉਣ ਵਾਸਤੇ ਜਾਂ ਕੋਈ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਆ ਕੀ ਹੋ ਬਣੂਗਾ ਜਿਹੜੇ ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਪਾਈ ਕੋਲ ਥੋੜੀ ਹੈ ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ ਇਹਦਾ ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਸੀ ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ ਨਾ ਹੀ ਕੋਈ ਚੁੱਲ੍ਹਾ ਮੈਂ ਅਕਸਰ ਕਹਿਣਾ ਕਿ ਨਾ ਹੀ ਕਿਸੇ ਚੁੱਲੇ ਦੀ ਅੱਗ ਬੁਝਣ ਦੇਣੀ ਆ ਆ ਇਹਨਾਂ ਦੀਆਂ ਕਰਤੂਤਾ ਨੇ ਜੀ ਕੀ ਜਵਾਬ ਦੇਣਗੇ ਜਨਾਬ ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਇਂ ਦੱਸਣ ਜਾ ਰਹੇ ਆ ਆ ਸਕੀਮ ਦੱਸਣਗੇ ਆ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਆ ਸਾਡੇ ਕੋਲ ਡਾਟਾ ਪਿਆ ਸਾਰਾ ਅਸੀਂ 1 ਕਰੋੜ 53 ਲੱਖ ਲਾਪਾਤਰੀ ਨੇ ਕਣਕ ਵੰਡੀ ਜਾ ਰਹੀ ਹੈ ਉਹਨਾਂ ਨੂੰ ਹਨਾ ਤਿੰਨ ਤਿੰਨ ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ ਬਾਕੀ ਸਾਨੂੰ ਟਾਈਮ ਤਾਂ ਦਿਓ ਨਾ ਤੁਸੀਂ ਐ ਕਿਵੇਂ ਕੱਟ ਕੱਟ ਦੋਗੇ ਜੀ ਕਿ ਕਾਰਡ 6 ਮਹੀਨੇ ਦਾ ਟਾਈਮ ਵੀ ਮੰਗੇ ਚਿੱਠੀ ਲਿਖ ਰਹੇ ਆਂ ਕੇਂਦਰ ਸਰਕਾਰ ਨੂੰ ਮੈਂ ਫੇਰ ਉਹੀ ਕਹਿਣਾ ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ ਪੱਖਾ ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ ਤੁਹਾਡੇ ਕੋਲ ਤਾਂ ਸਕੂਟਰ ਹੈ ਤੁਹਾਡੇ ਤਾਂ ਘਰ ਪੱਕਾ ਹੈ ਆਪ ਹੀ ਪਹਿਲਾਂ ਸਕੀਮ ਬਣਾਉਂਦੇ ਆ ਉਜਵਲਾ ਸਕੀਮ ਜਿੱਦ ਕੀ ਕਰਦੇ ਆ ਅ ਗੈਸ ਸਿਲੰਡਰ ਤੇ ਚੁੱਲਾ ਦਿੰਦੇ ਆ ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਵਾਸ ਯੋਜਨਾ ਚ ਕਹਿੰਦੇ ਤੁਹਾਡੇ ਤਾਂ ਗੈਸ ਤੇ ਚੁੱਲਾ ਹੈ ਇਸ ਕਰਕੇ ਤੂੰ ਤੁਸੀਂ ਇਹ ਚ ਆਉਂਦੇ ਨਹੀਂ ਆਪ ਹੀ ਆਪ ਸਕੀਮ ਦਿੰਦੇ ਆਪ ਹੀ ਉਸ ਕਰਟੇਰੀਅਨ ਨੂੰ ਦੇ ਐਂਟੀ ਹੋ ਜਾਂਦੇ ਕਾਊਂਟਰ ਕਰਦੇ ਉਹਨੂੰ ਸੋ ਸਖਤ ਵਿਰੋਧ ਕਰਦੇ ਆ ਇਸ ਗੱਲ ਦਾ ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ ਕਣਕ ਸਾਡੀ ਜਾਂਦੀ ਹੈ ਜੀ ਸਾਡੀ ਉਹ ਕਣਕ ਕੱਟੀ ਜਾਂਦੇ 32 ਲੱਖ ਬੰਦਾ ਪਰ ਜਿਹੜਾ ਪ੍ਰਭਾਵਿਤ ਹੋਊਗਾ ਜੀ 8 ਲੱਖ ਪਰਿਵਾਰ ਸੈਂਟਰ ਸਰਕਾਰ ਦੀ ਸਕੀਮ ਹੈ ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇਹਨਾਂ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋ ਰਹੇ ਆ ਇੱਕ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀ ਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਾਈਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਾਂ ਪੰਜਾਬ ਦਾ ਇੱਕ ਵੀ ਕਰ ਨਹੀਂ ਆਉਣਾ ਜੀ ਕਿਉਂਕਿ ਕਹਿੰਦੇ ਇੱਕ ਵੀ ਟਪਕ ਲੱਗੀ ਹੋਈ ਐ ਤਾਂ ਤੁਸੀਂ ਪ੍ਰਧਾਨ ਮੰਤਰੀ ਵਾਜੋਜੋਨਾਂ ਤੋਂ ਬਾਹਰ ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਐ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਕੋਲੇ ਸਕੂਟਰ ਐ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ ਫਿਰ ਪੰਜਾਬ ਦਾ ਕੋਈ ਕਰ ਵੀ ਨਹੀਂ ਹੋਣਾ ਇਹ ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਇਦਾਂ ਦਾ ਹੋਵੇ ਇਹਨਾਂ ਦਾ ਕਰਟੇਰੀਆ ਜਿਹੜਾ ਬਣਾਇਆ ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨਾ ਦੀ ਮਾਲਕੀ ਜਿਹੜੀ ਹੈ 24000 97 ਬੰਦੇ ਲੈ ਵੀ ਜਿਹੜੇ ਰਾਸ਼ਨ ਵੀ ਲੈਂਦੇ ਹੁਣ ਆਪਾਂ ਪਿੰਡਾਂ ਵਾਲੇ ਆ ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਹਾਂ ਹੁੰਦੀ ਸੀ ਜੀਪਾ ਹੁੰਦੀ ਸੀ ਹੁਣ ਤਾਂ ਰੇ ਕਰੇ ਜੀ ਪਰ ਪ੍ਰੋਬਲਮ ਇਹ ਹੈ ਨਾ ਉਹ ਜਿਹੜੇ ਭਾਈ ਦੇ ਨਾਂ ਤੇ ਹੈ ਕੀ ਉਹ ਉਹਨਾਂ ਨਾਲ ਰਹਿੰਦਾ ਹੈ ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਇੱਕ ਭਾਈ ਸਰਕਾਰੀ ਨੌਕਰੀ ਕਰਦਾ ਇੱਕ ਖੇਤੀ ਕਰਦਾ ਮੇਰੇ ਆਪਣੇ ਘਰੇ ਕਰਦਾ ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸਕੇ ਭਾਈ ਇੱਕ ਭਾਈ ਨੂੰ ਪੜਾ ਲਓ ਇੱਕ ਨੂੰ ਖੇਤੀ ਵਾਸਤੇ ਰੱਖ ਲਓ ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤੇ ਮੇਰੇ ਚਾਚੇ ਦਾ ਕਿ ਕਿਸੂਰੇ ਵਿੱਚ ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਤਾਂ ਮੇਰੇ ਚਾਚੀ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ ਸੋ ਇਹਦਾ ਸਖਤ ਵਿਰੋਧ ਕਰਦੇ ਆ 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਕੌਣ ਸਹੀ ਹੈ ਕੌਣ ਗਲਤ ਹੈ ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਓੜੀਆਂ ਨਹੀਂ ਮੰਗਦੇ ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਆ ਤਾਂ ਅਸੀਂ ਸਾਡਾ ਹੱਕ ਬਣਦਾ ਹੈ ਤੇ ਇਹ ਵਿਸ਼ਾ ਜਿਹੜਾ ਇਹ ਮੈਂ ਕੇਂਦਰ ਕੋਲੇ ਵੀ ਉਠਾਉਂਗਾ ਪਰ ਇੰਨਾ ਮੈਂ ਤੁਹਾਨੂੰ ਦੱਸ ਦਿਨਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਔਰ ਜਿੰਨਾ ਚਿਰ ਪੰਜਾਬ ਦੇ ਮੁੱਖ ਮੰਤਰੀ ਤੌਰ ਤੇ ਮੈਂ ਮੈਂ ਇਸੇ ਕੁਰਸੀ ਤੇ ਬਿਰਾਜਮਾਨ ਹ ਜਿਹੜੀ ਲੋਕਾਂ ਨੇ ਦਿੱਤੀ ਹੈ ਮੈਨੂੰ ਤਾਂ ਮੈਂ ਕਿਸੇ ਵੀ ਘਰ ਦਾ ਚੁੱਲਾ ਜਿਹੜਾ ਉਹ ਬੁਝਣ ਨਹੀਂ ਦੇਵਾਂਗਾ ਚਾਹੇ ਜੋ ਮਰਜੀ ਕਰੀਏ ਜਿਵੇਂ ਮਰਜੀ ਅਸੀਂ ਜਿੱਥੋਂ ਮਰਜੀ ਕਣਕ ਤਾਂ ਸਾਡੀ ਹੈ ਤੇ ਸਾਡੀ ਉਹ ਕਣਕ ਸਾਨੂੰ ਹੀ ਸਾਥੂ ਹੀ ਲੈ ਕੇ ਸਾਨੂੰ ਹੀ ਰੋਕੀ ਜਾਂਦੇ ਸੋ ਜੋ ਮਰਜੀ ਸਾਨੂੰ ਫੂਡ ਸਪਲਾਈ ਵਾਸਤੇ ਜਾਂ ਪੰਜ ਸੱਪ ਜਾਂ ਪਨ ਗ੍ਰੇਨ ਨਾਲ ਗੱਲ ਕਰਨੀ ਪਵੇ ਅਸੀਂ ਕਿਸੇ ਦਾ ਰਾਸ਼ਨ ਬੰਦ ਨਹੀਂ ਕਰਨਾ ਪਰ ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਕਿ ਉਹਨਾਂ ਨੇ ਕਿਹੜਾ ਕਰਾਈਟੇਰੀਆ ਚੁਣਿਆ ਹੈ ਕਿ ਜੇ ਤੁਹਾਡੇ ਕੋਲੇ ਸਕੂਟਰ ਹੈ ਜਾਂ ਤੁਸੀਂ ਸਾਹ ਵਧੀਆ ਲੈਣੇ ਹੋ ਤਾਂ ਕੱਲ ਨੂੰ ਤੇ ਇਹ ਕਹਿ ਦਿੰਨਗੇ ਵੀ ਤੁਸੀਂ ਸਾਹ ਲੈਣੇ ਹੋ ਤੁਹਾਡੇ ਕੋਲ ਤਾਂ ਆਕਸੀਜਨ ਹੈ ਤੁਹਾਡੇ ਕੋਲ ਆਕਸੀਜਨ ਹੈਗੀ ਤੁਹਾਡੇ ਕੋਲ ਤਾਂ ਤੁਹਾਨੂੰ ਨਹੀਂ ਮਿਲਣਾ ਕੁਝ ਪੰਜਾਬੀਆਂ ਲਾਈਫ ਸਟਾਈਲ ਸਾਡਾ ਪਹਿਲੇ ਦਿਨੋਂ ਡੈਸ਼ ਹੀ ਰਿਆ ਜਿਹਾ ਆਪਾਂ ਕਹਿੰਨੇ ਆ ਕਿ ਆਪਾਂ ਥੋੜਾ ਜਿਹਾ ਅਪਰੇ ਹੈ ਕਿਉਂਕਿ ਪੰਜਾਬ ਅਮੀਰ ਸੂਬਾ ਗਿਣਿਆ ਜਾਂਦਾ ਸੀ ਵਰਤ ਖਰਾਬ ਇਹਨਾਂ ਨੇ ਬਰਬਾਦ ਕਰਤਾ ਪਿਛਲੀਆਂ ਸਰਕਾਰਾਂ ਨੇ ਲੱਗੇ ਹੋਏ ਆ ਫੇਰ ਵੀ ਦੁਬਾਰਾ ਸੋ ਅੱਜ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਆਮਾની ਪਾਰਟੀ ਦੀ ਜਿਹਨੇ ਸਰਕਾਰ ਹੈ ਅਸੀਂ ਗਰੀਬਾਂ ਦੇ ਹੱਕ ਚ ਗਰੀਬਾਂ ਦੇ ਪੱਖ ਚ ਹਮੇਸ਼ਾ ਖੜੇ ਆ ਦਿੱਲੀ ਦੇ ਵਿੱਚ ਅੱਜ ਝੁੱਗੀਆਂ ਢਾਈਆਂ ਜਾ ਰਹੀਆਂ ਨੇ ਦਿੱਲੀ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਫੀਸਾਂ ਲਾਤੀਆਂ ਦਿੱਲੀ ਦੇ ਵਿੱਚ ਜਿੰਨੇ ਅਰਵਿੰਦ ਕੇਜਰੀਵਾਲ ਜੀ ਨੇ ਗਰੀਬਾਂ ਵਾਸਤੇ ਸਕੀਮਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ ਕਰਨ ਲੱਗੇ ਨੇ ਤੇ ਫੇਰੇ ਇਹ ਕਿਹੜੇ 80 ਕਰੋੜ ਦੀ ਗੱਲ ਕਰਦੇ ਆ ਇਹ ਹਰ ਰੋਜ਼ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਆ ਬਿਸ਼ਪ ਗੁਰੂ ਬਣਾ ਦਾਂਗੇ ਐਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਤੁਸੀਂ ਲੋਕਾਂ ਦੀ ਰੋਟੀ ਕੱਟ ਕੇ ਲੋਕਾਂ ਦੇ ਮੂੰਹੋਂ ਬੁਰਕੀ ਖੋ ਕੇ ਤੁਸੀਂ ਬਿਸ਼ਪ ਗੁਰੂ ਬਣਾਓਗੇ ਤੁਸੀਂ ਸਾਨੂੰ ਸੋ ਇਸ ਵਿਸ਼ੇ ਤੇ ਮੈਥੋਡੋਲੋਜੀਕਲ ਕਰਨੀ ਚਾਹੀਦੀ ਕੋਈ ਤੁਹਾਡਾ ਸਵਾਲ ਹੈ ਤੰਦਸ ਸਵਾਲ ਇਹ ਕਿ 6 ਮਹੀਨੇ ਉਹਦੇ ਵਿੱਚ ਕੋਈ ਸਮਾਂ ਕਿਹਾ ਹੈ ਕਿ ਉਹਦੇ ਵਿੱਚ ਕੀ ਸਰਵੇ ਦੀ ਗੱਲ ਕੀਤੀ ਅਸੀਂ ਅਸੀਂ ਕਸੀ ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ ਇਹ ਕੌਣ ਨੇ ਕਿਹਾ ਉਥੋਂ ਚੈੱਕ ਕਰਨ ਵਾਲੇ ਅਕੇ ਜੀ ਅਸੀਂ ਫਲਾਨਾ ਥਾਮੋ ਏਆਈ ਤੋਂ ਡਾਟਾ ਲੈ ਲਿਆ ਉਹਦੇ ਚ ਆਹਾ ਹੈ ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ ਮੈਂ ਜਿਵੇਂ ਕਹਾਂ ਕਿ ਇੱਕ ਭਾਈ ਕੋਲੇ ਕਾਰ ਹੈ ਉਹ ਭਾਈ ਅਲੱਗ ਹੋ ਗਿਆ ਆੜੂ ਦੇ ਨਾਤੇ ਤਾਂ ਬਾਕੀ ਪਰਿਵਾਰ ਦੇ ਕੀ ਕਸੂਰ ਹੈ ਜੀ ਮੈਂ ਆਪਣੇ ਪਰਿਵਾਰ ਦਾ ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ ਰਿਹਾ ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ ਕਿਸ ਦੀ ਤਰਫੋਂ ਲੈਟਰ ਹੈ ਕਿਸ ਦੀ ਬਾਤ ਫੂਡ ਸਪਲਾਈ ਸਰ ਬੀਜੇਰ ਬਾਰੇ ਮੋਹਰ ਹੈ ਜੀ ਕਿ ਸਾਡੇ ਜਿਹੜਾ 8 ਨਾਲ ਪਰਿਵਾਰ ਆਇਆ ਜਿਹੜਾ ਮੈਂ ਨੰਬਰ ਤੋਂ ਬੰਦ ਕਰਦੇ ਨੇ ਕਿਹਨ ਤੋਂ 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 ਨਾ ਕਰ ਉਹ ਨਹੀਂ ਅਸੀਂ ਜਿਵੇਂ ਮਰਜੀ ਕ ਕਨਕ ਤਾਂ ਸਾਡੀ ਹੈ ਨਹੀਂ ਜੋ ਵੀ ਜੋ ਵੀ ਹੋਊਗਾ ਅਸੀਂ ਭੁੱਖੇ ਥੋੜੀ ਮਰਨ ਦੇ ਮੰਗ ਲੋਕਾਂ ਨੂੰ ਬਿਲਕੁਲ ਅਸਲ ਸਪੇਸ ਨੂੰ ਲੈ ਕੇ ਦੇਖ ਰਹੂ ਕਿ ਸੈਂਟਰ ਚਟਤਾਨੀ ਸਪੇਸ ਦੀ ਖਤਹਿਰੀ ਆਪਣੇ ਆਕੇ ਕਿਹੜਾ ਕਿਹੜਾ ਕੀ ਨਹੀਂ ਉਹ ਨਿਕਲ ਰਿਹਾ ਦੇਖੋ ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ ਉਹ 10 ਲੱਖ ਮੀਟ੍ਰਿਕ ਟਨ ਐਵਰੀ ਮੰਥ ਜਿਹੜਾ ਨਿਕਲ ਰਿਹਾ ਤੇ ਅਸੀਂ ਸਪੇਸ ਬਣਾ ਲਾਂਗੇ ਸਪੇਸ ਦੀ ਕੋਈ ਪ੍ਰੋਬਲਮ ਨਹੀਂ ਅਸੀਂ ਝੋਨੇ ਵਾਸਤੇ ਰੈਡੀ ਆ ਕੋਈ ਅਸੀ ਗੱਲ ਕਹਤਾਂ ਨਹੀਂ ਨਹੀਂ ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ ਤੁਹਾਡਾ ਫੋਨ ਨੰਬਰ ਦਿਓ ਤੁਹਾਡਾ ਪੈਨ ਕਾਰਡ ਦਿਓ ਹਾਂਜੀ ਅੱਜ ਆ ਜਿਹੜਾ ਵੋਟ ਚੋਰ ਵੋਟ ਚੋਰੀ ਹੋਰ ਕੀ ਹੈ ਤੇ ਆ ਯੋਜਨਾ ਵੀ ਦੱਸ ਦੇਣਾ ਕਿ ਅਸੀਂ ਐਨੇ ਲੱਖਾਂ ਕਾਰਡ ਕੱਟ ਰਹੇ ਹਾਂ ਇਹ ਜੋ ਯੋਜਨਾ ਵੀ ਉਹ ਨਹੀਂ ਹੈ ਨਾ ਇਸ ਮੌਕੇ ਪੰਜਾਬ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੋਗੇ ਭਾਜਪਾ ਜਵਾਬ ਦੇਵੇ ਜੀ ਇਹ ਕਿ ਆ ਯੋਜਨਾ ਕਦੋਂ ਦੱਸੋਗੇ ਦੱਸੋ ਲੋਕਾਂ ਦਾ ਪੈਨ ਕਾਰਡ ਲੋਕਾਂ ਦੀ ਤੁਸੀਂ ਆਧਾਰ ਕਾਰਡ ਹੈ ਅਚਾ ਇਹ ਬਿਹਾਰ ਚ ਕੀ ਹੋਇਆ ਵੋਟ ਚੋਰੀ ਦਾ ਜੋ ਸੁਪਰੀਮ ਕੋਰਟ ਦੇ ਵਿੱਚ ਜੋ ਇਹਨਾਂ ਦੀ ਫਜ਼ੀਇਤ ਹੋਈ ਹੈ ਅਕੇ ਜੀ ਆਧਾਰ ਕਾਰਡ ਨੂੰ ਅਸੀਂ ਮੰਨਦੇ ਨਹੀਂ ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ ਬੱਚਾ ਜੰਮਦਾ ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ ਬੱਚਾ ਪੈਦਾ ਹੋਇਆ ਕਹਿੰਦੇ ਆਧਾਰ ਕਾਰਡ ਬਣਾਓ ਬੱਚੇ ਦਾ ਕਿਤੇ ਦਾਖਲਾ ਕਰਾਉਣਾ ਆਧਾਰ ਕਾਰਡ ਦਿਖਾਓ ਬੱਚੇ ਦਾ ਵਿਆਹ ਹੋਣਾ ਆਧਾਰ ਕਾਰਡ ਮੰਗਦੇ ਆ ਹਾਂ ਜੀ ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ ਫਿਰ ਆਧਾਰ ਕਾਰਡ ਕਾ ਲਏ ਵਾਸਤੇ ਬਣਾਇਆ ਜੇ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ ਸੋ ਇਹ ਤਾਂ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਕਿ ਵੋਟ ਚੋਰੀ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ ਹੈ ਮਤਲਬ ਇਹਨਾਂ ਨੂੰ ਜਦੋਂ ਇਹ ਖੂਨ ਮੋਹ ਨੂੰ ਲੱਗ ਗਿਆ ਜੀ ਸਫਰੀ ਇਹ ਪਹਿਲਾਂ ਵੀ ਕੀਤਾ ਹੋਣਾ ਇਹ ਤਾਂ ਹੁਣ ਤਾਂ ਫੜੇ ਗਏ ਨਾ ਕਈ ਵਾਰੀ ਕੀ ਹੁੰਦਾ ਨਾ ਕੋਈ ਟਰਾਂਸਫਾਰਮਰ ਜੋ ਤੇਲ ਕੱਢਦਾ ਫੜਿਆ ਜਾਂਦਾ ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦੇ ਮੈਂ ਮੋਟਰਾਂ ਚੋਰੀ ਕੀਤੀਆਂ ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ ਕਿੱਥੇ ਕਿੱਥੇ ਵਧਾਈਆਂ ਘਟਾਈਆਂ ਸੋ ਇਹਨਾਂ ਨੂੰ ਇਹਨਾਂ ਨੂੰ ਭੇਤ ਆ ਗਿਆ ਹੁਣ ਫੜੇ ਗਏ ਹੁਣ ਫੜੇ ਗਏ ਇਸੇ ਕਰਕੇ ਮੇਰੇ ਖਿਆਲ ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਫਿਰ ਕੀ ਹੁੰਦਾ ਵੋਟਾ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਈ ਆਪਣੀ ਵੀ ਪਬਲਿਕ ਹੀ ਸਾਡੀ ਹੋਊਗੀ ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ ਪਬਲਿਕ ਸਾਡੀ ਹੋਊਗੀ ਸਾਨੂੰ ਵੋਟਾਂ ਪਾਦਿਆ ਕਰੂਗੀ ਤੇ ਅਸੀਂ ਅਸੀਂ ਰਿਆ ਕਰਾਂਗੇ ਸੀਐਮ ਸਾਹਿਬ ਜਿਹੜਾ ਜ਼ਿਕਰ ਕੀਤਾ ਜਾਂਦਾ ਲਾਅ ਦਾ ਜ਼ਿਕਰ ਕੀਤਾ ਜਾ ਰਿਹਾ ਜਿਹੜਾ ਡਿਜੀਟਲ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਕਹਿੰਦੇ ਡਿਟੈਂਸ਼ਨ ਹੋ ਰਹੀਆਂ ਨੇ ਪਰ ਕਹਿੰਦੇ ਉਸ ਲਾਅ ਦੇ ਵਿੱਚ ਤਾਂ ਡਿਟੈਂਸ਼ਨ ਹੋ ਹੀ ਨਹੀਂ ਸਕਦੀ ਗ੍ਰਿਫਤਾਰੀ ਨਹੀਂ ਹੋ ਸਕਦੀ ਦੂਜੀ ਗੱਲ ਇਹਦੇ ਨਾਲ ਇਹ ਵੀ ਹੈਗੀ ਹੈ ਉਹ ਕਹਿੰਦੇ ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰਦੀ ਸੀਗੀ ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ ਕਹਿੰਦੇ ਆਮ ਆਦਮੀ ਪਾਰਟੀ ਦੇ ਵੀ ਫਾਰਮ ਪ੍ਰਵਾਏ ਸੀਗੇ ਮਹਿਲਾਵਾਂ ਨੂੰ ਤਾਂ ਫਾਰਮ ਪ੍ਰਵਾਏ ਸੀਗੇ ਫਿਰ ਉਹ ਕੀ ਸੀਗਾ ਤੇ ਇਸ ਇਹ ਗਲਤ ਕਿਸ ਤਰੀਕੇ ਹੈਗਾ ਇਹ ਉਸ ਤੋਂ ਵੀ ਸਵਾਲ ਚੱਕਦੇ ਨਹੀਂ ਕਹਿੰਦੇ ਕਿ ਫਾਰਮ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ ਉਹਦੇ ਅਨੁਸਾਰ ਇਹ ਕੈਂਪ ਲਾਇਆ ਤੇ ਉਹਦੇ ਹੀ ਐਗਜ਼ੀਕਟਿਵਸ ਦੇ ਥਰੂ ਜਿਹੜਾ CSC ਦੇ ਐਗਜ਼ੀਕਟਿਵਸ ਹੈਗੇ ਨੇ ਉਹਨਾਂ ਦੇ ਰੂਲ ਸਾਰੇ ਨਹੀਂ ਹੁਣ ਜਿਵੇਂ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਸੀ ਦੇਣਾ ਪੰਜ ਸਾਲਾਂ ਦੇ ਵਿੱਚ ਵਿੱਚ ਅਸੀਂ ਵਾਦਾ ਕੀਤਾ ਸੀ ਹਾਲਾਂਕਿ ਅਸੀਂ ਕਾਲੇ ਤਨਾਲਾ ਜਾਂ 15 ਲੱਖ ਖਾੜਾ ਨਹੀਂ ਕੀਤਾ ਹੈ ਨਾ ਉਹ ਤਾਂ ਮੁੱਕਰ ਗਿਆ ਉਹ ਤਾਂ ਕਹਿੰਦੇ ਜੁਮਲਾ ਸੀਗਾ 12 ਅਸੀਂ ਕਿਨੂੰ ਕਿਹੜੇ ਘਰ ਚ ਕੀਤੀਆਂ ਮਹਿਲਾ ਮਾਂ ਨੇ ਕਿੰਨਾ ਪੈਸਾ ਜਾਣਾ ਉਹਦਾ ਡਾਟਾ ਬਣਾਉਣਾ ਜੋ ਉਹ ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ ਉਹਨਾਂ ਦੀ ਪਰਸਨ ਜਾਣਕਾਰੀ ਜਾਂ ਉਹਨਾਂ ਦੇ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਤੇਰਾ ਵੋਟ ਨੰਬਰ ਕਿੰਨਾ ਹੈ ਤੇਰਾ ਫੇ ਵੋਟ ਕਿਨੂੰ ਪਾਉਨੇ ਹੋ ਇਹ ਵੀ ਪੁੱਛਦੇ ਆ ਕਿਨੂੰ ਪਿਛਲੀ ਵਾਰ ਪਾਈ ਸੀ ਮਤਲਬ ਇਹ ਤਾਂ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਉਹ ਉੱਥੇ ਹਮਲਾ ਹੈ ਤਾਂ ਫਿਰ ਇਹ ਤਾਂ ਇਹ ਤਾਂ ਤੁਸੀਂ ਚੰਡੀਆਂ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ ਕੀ ਹੋਇਆ ਸੀ ਉੱਥੇ ਆ ਆ ਕੱਢਦੀ ਆ ਛੱਡਦੀ ਆ ਕੱਢਦੀ ਆ ਛੱਡਦੀ ਬਸ ਸੁਪਰੀਮ ਕੋਰਟ ਨੇ ਕੀ ਕਹਿਆ ਸੀਗਾ ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ ਫਿਰ ਉਦੋਂ ਉਹ ਕੋਈ ਜਵਾਬ ਨਹੀਂ ਸੀ ਉਹਨਾਂ ਕੋਲੇ ਸੋ ਇਸ ਕਰਕੇ ਇਹ ਅਸਲ 'ਚ ਬੋਟਾਂ ਲੁੱਟਣ ਵਿਆਦੀ ਹੋ ਗਏ ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ ਜਿਹੜੀ ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ ਜਿਵੇਂ ਮਰਜ਼ੀ ਆਪਾਂ ਗਿਣ ਲਾਂ ਗਿਆ ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਿਆ ਜੀ ਫਿਰ ਕੀ ਯਕੀਨ ਕਰੋਗੇ ਤੁਸੀਂ ਨੇ ਸੁਪਰੀਮ ਕੋਰਟ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਦਸ ਕਹਤਾ ਵੀ ਧਾਰ卡ੜ ਨੂੰ ਤੁਹਾਨੂੰ ਮੰਨਣਾ ਪੈਣਾ ਮਾਨਯੋਗ ਸੁਪਰੀਮ ਕੋਰਟ ਨੇ ਕਹਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ ਕਿਹਦੀਆਂ ਕੱਟਦੇ ਨੇ ਜੀ ਇਹ ਇਹ ਤਾਂ ਪਤਾ ਲੱਗੇ ਕਿ ਗੱਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਝਦੇ ਨੇ ਇੱਕ ਇਕੱਲਾ ਇਹ ਨਹੀਂ ਹੈਗਾ ਇਹ ਵੀ ਮਤਲਬ ਵਿਰੋਧੀਆਂ ਨੂੰ ਇਹ ਤਾਂ ਆਪਣਿਆਂ ਨੂੰ ਵੀ ਮਾਝ ਦਿੰਦੇ ਆ ਸੋ ਇਸ ਕਰਕੇ ਆ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਦਾ ਸਖਤ ਵਿਰੋਧ ਵੀ ਕਰਾਂਗੇ ਚਿੱਠੀ ਵੀ ਲਿਖਾਂਗੇ ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦੇਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੰਡੇਟ ਸਾਨੂੰ ਦਿੱਤਾ ਹੈ ਅਸੀਂ ਕਿਸੇ ਦਾ ਚੁੱਲਾ ਬੁਝਣ ਨਹੀਂ ਦੇਵਾਂਗੇ ਹਾਂਜੀ ਕਿਉਂਕਿ ਦਰਿਆਈ ਦਰਿਆਈ ਇਲਾਕਾ ਕਪੂਰਥਲੇ ਦਾ ਮੈਂ ਗਿਆ ਸੀ ਕੱਲ ਉੱਥੇ ਤੇ ਉੱਥੇ ਕਾਫੀ ਪਾਣੀ ਜਿਹੜਾ ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ ਤਾਂ ਛੱਡਿਆ ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇਸੀਂ ਆਰਡਰ ਦੇਤੇ ਜੇ ਕੋਈ ਪਸ਼ੂ ਆਂਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ ਤੇ ਅ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ ਦੇਖੋ ਮਤਲਬ ਮਾਲਵੇ ਚ ਘੱਗਰ ਹੈ ਇਧਰ ਬਿਆਸ ਹੈ ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ ਕੋਈ ਨਾ ਕੋਈ ਏਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ ਇਹਨਾਂ ਦੇ ਨਾਲ ਚੀ ਪਾਣੀ ਆਉਂਦਾ ਹੁੰਦਾ ਇਹ ਵੀ ਪੱਕਾ ਪਤਾ ਹੈ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ ਹਣਾ ਪਹਿਲਾਂ ਮੰਗਰੋ 2-4 ਦਿਨ 5 ਦਿਨ 10 ਦਿਨ ਹੋ ਸਕਦੀ ਹੈ ਪਰ ਘਟ ਘਟੇ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤ ਆਪਣੇ ਆਉਂਦਾ ਨਹੀਂ ਕੋਈ ਪਾਣੀ ਪੰਜਾਬ ਦੀ ਬਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ ਜਿਹੜਾ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੀ ਪਾਣੀ ਲੈਣੇ ਲੈ ਲੈਣ ਹੁਣ ਜੇ ਰਾਜਸਥਾਨਾ ਨੂੰ ਪਾਣੀ ਚਾਹੀਦਾ ਚਾ ਲੈ ਲੈਣ ਹੁਣ ਕੋਈ ਨਹੀਂ ਬੋਲਦੇ ਹੋ ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ ਵੀ ਹਰ ਬਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ ਤੇ ਕਿਉਂਕਿ ਦਰਿਆ ਦਾ ਕਿਨਾਰ ਆਇਆ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ ਹਨਾ ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁਕ ਕਿੱਧਰ ਨੂੰ ਹੋ ਜੇ ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਸਾ ਫੇਰ ਹਲਾਦੇ ਉਹ ਜਿਹੜੇ ਵੜ ਗਏ ਉਹਨੂੰ ਇਤਜ਼ਾਮ ਦਿੱਥੇਵੇਂ ਪ੍ਰਤਾਪ ਸਿੰਘ ਭਾਇਵਨ ਕੋ ਕੇ ਹੜ ਕਿੱਥੇ ਆਏ ਹੋਏ ਨੇ ਉਹਨੂੰ ਥੋੜਾ ਜਿਹਾ ਡੈਮੋਗ੍ਰਾਫੀ ਦੇਖ ਲਓ ਕੱਲਾ ਉਧਰ ਕਾਦੀਆਂ ਕੋਦੀਆਂ ਫਿਰਦੇ ਰਹਿੰਦੇ ਨੇ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਨੇ ਹੈਨਾ ਕਿ ਇੱਥੇ ਆ ਕੇ ਦੇਖੋ ਜਿੱਥੇ ਕੱਸੀਆਂ ਬਣੀਆਂ ਨੇ ਜਿੱਥੇ ਚੋਏ ਬਣੇ ਨੇ ਉੱਥੇ ਹੜ ਨਹੀਂ ਆਏ ਇਹ ਵਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ ਹੈਨਾ ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ ਹਰ ਸਾਲ ਆਉਂਦਾ ਪਰ ਮੈਂ ਕਹਿੰਨ ਕਿ ਤਾਂ ਪੱਕਾ ਹੱਲ ਹੋਣਾ ਚਾਹੀਦਾ ਠੀਕ ਹੈ ਨਾ ਸੋ ਇਸ ਕਰਕੇ ਛੋਟੂ ਪਰ ਇਹ ਨਾਲ ਇਹ ਜੀਆਂ ਗੱਲਾਂ ਨਾ ਕਰ ਕੋਈ ਨੇ ਸਿਆਣੀਆਂ ਗੱਲਾਂ ਚੱਲ ਜਾਂਦੀਆਂ ਵਿੱਚ ਕਿਤੋਂ ਪ੍ਰਤਾਪ ਆ ਜਾਓਗੇ ਨਹੀਂ ਉਹ ਤਾਂ ਵਿਰੋਧ ਕਰਾਂਗੇ ਜੀ ਪੂਰਾ ਉਹਦਾ ਵਿਰੋਧ ਕਰਾਂਗੇ ਮੈਂ ਆਉਣ ਵਾਲੇ ਦਿਨਾਂ 'ਚ ਦਿੱਲੀ ਜਾ ਕੇ ਮੈਂ ਮਿਲੂੰਗਾ ਜੀ ਮਿਨਿਸਟਰ ਨਹੀਂ ਹਜੇ ਤੱਕ ਹਜੇ ਤੱਕ ਕੋਈ ਜਾਨੀ ਨੁਕਸਾਨ ਦੀ ਤਾਂ ਨਹੀਂ ਹੈਗੀ ਮਾਲੀ ਦਾ ਇਹ ਹੈ ਕਿ ਫਸਲਾਂ ਦਾ ਨੁਕਸਾਨ ਹੋਇਆ ਹੈ ਤੇ ਕੱਲ ਮੈਂ ਡਿਪਟੀ ਕਮਿਸ਼ਨਰ ਕਪੂਰਥਲਾ ਡਿਪਟੀ ਕਮਿਸ਼ਨਰ ਤਰਨਤਾਰਨ ਔਰ ਜਿਹੜੇ ਜਿਹੜੇ ਵੀ ਅਫੈਕਟਡ ਜ਼ਿਲ੍ਹੇ ਨੇ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਪੈਸ਼ਲ ਗਰਦੌਰੀ ਕਰਕੇ ਦੱਸੋ ਤੇ ਬਕਾਇਦਾ ਮੁਆਵਜ਼ਾ ਦੇ